ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਬਾਈ ਤਾਜ਼ੀਆਂ ਸੂਈਆਂ, ਬੱਚੇ ਆ ਗਏ ਕਰਮਾਂ ਵਾਲੀਆਂ ਦੇ ਮਗਰ ਬੱਸੀਆਂ, ਬੱਸੀਆਂ ਵੀ ਬਹੁਤ ਟੌਪ ਕੁਆਲਿਟੀ ਦੀਆਂ ਦਿੱਤੀਆਂ, ਤੇ ਦੋ ਬਾਈ ਆ ਗਈਆਂ ਗੱਬਣ ਜਰਸੀਆਂ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਬਲਜਿੰਦਰ।
ਹੋਰ ਠੀਕ ਹੋ ਬਾਈ?
ਬਲਜਿੰਦਰ ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਨੇੜੇ ਪਿੰਡ ਬਾਈ।
ਸਲਾਤਪੁਰ ਰਹਿੰਦਾ, ਇਧਰ ਗੁੰਮਟੀ ਭਗਤਾ ਵਿਚਾਲੇ ਜੀ ਪਿੰਡ ਆਪਣਾ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ। ਜੈਸੇ ਦੋ ਤਾਜ਼ੀਆਂ ਸੂਈਆਂ ਬਾਈ ਅੱਜ ਫਿਰ।
ਦੋ ਤਾਈਆਂ ਸੂਈਆਂ ਵਾ, ਰਾਤ ਹੀ ਸੂਈਆਂ ਆਈਆਂ।
ਠੀਕ ਹੈ, ਦੋ ਗੱਭ। ਹੂੰ ਕਿਹੜਾ ਸੂਆ ਸੂਈ ਆ ਪਹਿਲੇ ਨੰਬਰ?
ਹਾਂ, ਇਹ ਦੂਜਾ ਸੂਆ ਸੂਈ ਆ।
ਕਦੋਂ ਸੂਈ ਆ ਬਾਈ?
ਇਹ ਰਾਤ ਦਸ ਗਿਆਰਾਂ ਵਜੇ ਸੂਈ ਆ।
ਰਾਤ ਦਸ ਗਿਆਰਾਂ ਵਜੇ।
ਹਾਂ।
ਠੀਕ ਹੈ ਬਾਈ।
ਹੂੰ।
ਤੇ ਬੱਚਾ ਕੀ ਆ ਗਿਆ? ਬੱਸੀ ਹੈ ਨਾ?
ਬੱਚੀ ਦਿੱਤੀ ਆ।
ਹੂੰ ਬੱਸੀ ਬੜੀ ਚੰਗੀ ਹੈ ਨਾ।
ਬੱਚੀ ਬਹੁਤ ਚੰਗੀ ਦਿੱਤੀ ਆ।
ਸਹੀ ਗੱਲ ਆ ਬਾਈ, ਬੱਚਾ ਆ ਗਿਆ ਕਰਮ ਵਾਲੀ ਮਗਰ ਬੱਸੀ।
ਹੂੰ।
ਮੈਂ ਕਹਿਣਾ ਗੁਲਾਬੀ ਬੂਥ ਵਾਲਾ ਬੱਚਾ ਤਿਆਰ ਹੋਣ ਵਾਲਾ ਯਾਰ ਅਸਲ ਵਿੱਚ ਹੈ ਨਾ, ਮਾਂ ਨਾਲੋਂ ਵੀ ਦੁੱਗਣਾ ਤਿੱਗਣਾ ਚੰਗਾ ਜੇ ਗੱਲ ਕਰੀਏ ਹਨਾ।
ਬੂਥ ਲਾ ਦੇ, ਗੁਲਾਬੀ ਗੁਲਾਬੀ ਬੂਥ, ਹਾਂ ਬਹੁਤ ਤਿਆਰ ਹੋਣ ਵਾਲਾ ਹੈਗਾ। ਹੂੰ। ਹੂੰ।
ਤੇ ਕਿੰਨਾ ਕੁ ਬੋਲਾ ਕੱਢਿਆ ਹੋਇਆ ਜੱਸੇ ਫਿਰ ਬਾਈ?
ਬਾਕੀ ਤਿੰਨ ਕੁ ਕਿਲੋ ਕੱਢਿਆ ਜਿਹੜਾ ਬੱਚੀ ਚੰਗਾਈ ਆ ਮਤਲਬ।
ਠੀਕ ਆ। ਕਿਵੇਂ ਦਾ ਚੋਣ ਚਵਾ ਬਾਈ?
ਚੋਣ ਚਵਾਣ ਤਾਂ ਬਹੁਤ ਚੰਗਾ ਹੈਗਾ।
ਠੰਡੀ ਆ ਪੂਰੀ?
ਹਾਂ ਪੂਰੀ
ਠੀਕ ਹੈ ਬਾਈ, ਠੰਡੀ ਆ ਬਾਈ ਕਹਿੰਦਾ ਫੁੱਲ।
ਫੁੱਲ ਠੰਡੀ ਆ।
ਲੇਵਾ ਦੇਖੋ ਬੜਾ ਕਮਾਲ ਦਾ, ਫੀਟਿੰਗ ਫੂਟਿੰਗ ਵਾਲੀ ਸੋਹਣੀ ਆ ਗਈ ਹਨਾ।
ਬੜਾ ਸੋਹਣਾ ਲੇਵਾ, ਬੜਾ ਸੋਹਣਾ ਫਿਟਿੰਗ ਵਾਲਾ ਲੇਵਾ ਗਾ।
ਕਿੰਨਾ ਕੁ ਦੁੱਧ ਕੱਢਿਆ ਹੋਇਆ ਇਹਦਾ?
ਦੁੱਧ ਪਹਿਲੇ ਸੂਏ ਵੀਹ ਕਿਲੋ ਕਹਿੰਦੇ ਮਾਲਕ, ਕਹਿੰਦੇ ਕੱਢਿਆ ਵਾ।
ਤੇ ਐਤਕੀ ਫਿਰ ਕਿੰਨੀ ਕਮੀ ਦਾ ਜੱਸਿਆ?
ਵੀਹ ਲੀਟਰ ਤਾਂ ਲਾਜ਼ਮੀ ਤੋਂ ਬਾਹਰ ਦਊਗਾ ਐਤਕੀ।
ਠੀਕ ਆ। ਲੈ ਬਾਈ ਇਧਰੋਂ ਵੀ ਚੈੱਕ ਕਰਵਾਇਆ ਨਾ, ਥਣਾ ਥਣਾ ਦਾ ਸਾਈਜ਼ ਨਾ ਇੱਕ ਨੰਬਰ, ਨਾੜਾ ਨੂੜਾ ਬੰਨੇ ਤੇ ਫੁੱਲ ਚੰਗਿਆ।
ਹਾਂ। ਹੂੰ।
ਬਾਕੀ ਬਾਈ ਕੋਲੇ ਜਦੋਂ ਵੀ ਆਓਗੇ ਹਨਾ, ਛੋਟਾ ਨਹੀਂ ਪਸ਼ੂ ਹੋਊਗਾ, ਵੱਡੇ ਹੋਣਗੇ।
ਬਾਕੀ ਵੱਡੀ ਬੁੱਢੀ ਵਾਲੀ ਆ, ਛੋਟਾ ਜਿਹਾ ਨਹੀਂ, ਵੱਡੇ ਹੈਗੇ ਆ, ਛੋਟੀ ਨਾ ਮੰਨੇ ਵਾਲਾ, ਚੌੜੀ ਚੌੜੀ ਬਹੁਤ ਆ ਬੜਾ।
ਹੂੰ ਸਹੀ ਗੱਲ ਆ, ਪੂਰੇ ਕੱਦ ਵਾਲੀ ਆ ਕਿ ਨਹੀਂ?
ਹਾਂ ਪੂਰੇ ਕੱਦ ਵਾਲੀ ਆ।
ਸਹੀ ਗੱਲ ਆ। ਨਾਲੇ ਬਾਈ ਚੀਜ਼ਾਂ ਵੀ ਤੁਹਾਨੂੰ ਤਿੰਨ ਮਿਲ ਜਾਣਗੀਆਂ ਕਿ ਨਹੀਂ?
ਹਾਂ ਬਾਕੀ ਆ ਪਈ ਆ ਜੇਰ।
ਠੀਕ ਆ, ਇਹਦੀ ਜੇਰ ਆ ਗਈ।
ਹਾਂ ਇਹਦੀ ਆ ਇਹ।
ਠੀਕ ਹੈ ਬਾਈ, ਜੇਰ ਬਾਈ ਕੰਪਲੀਟ ਆ ਪਈ ਆ, ਬੱਠਲ ਚੈੱਕ ਕਰ ਲਓ।
ਹੂੰ।
ਖੋਲਣੀ ਜੱਸੇ ਬਾਈ ਤੋਰ ਦੇ। ਤੇ ਧਾਰਾਂ ਧੂਰਾਂ ਮਾਰੋਗੇ ਬਾਈ?
ਹਾਂ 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 ਹਾਂ।
ਧਾਰਾਂ ਬਾਈ ਕਹਿੰਦਾ ਮਾਰਾਂਗੇ ਬਾਈ। ਬਾਕੀ ਕੱਦ ਕਾਠ ਦੀ ਚੈੱਕ ਕਰ ਸਕਦੇ ਹੋ, ਪੂਰੀ ਵੱਡੀ ਆ ਗਈ।
ਪੂਰੀ ਵੱਡੀ ਬੜਾ ਯਾਰ, ਐ ਛੋਟੀ ਨਾ ਮੰਨੇ ਕੋਈ।
ਹੂੰ ਉਹ ਨਾਲੇ ਸੂਆ ਸਾਹਿਬ ਨਹੀਂ ਮੰਨਿਆ ਹਨਾ ਇਹਨੇ, ਜਿਵੇਂ ਸੂਈ ਆ ਰਾਤ, ਸੂਆ ਵਗੈਰਾ ਵੀ ਨਹੀਂ ਕਰਮ ਵਾਲੇ ਨੇ ਮੰਨਿਆ।
ਨਾ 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 ਨਾ।
ਬਾਕੀ ਹਵਾਨਾ ਬਾਈ ਚੈੱਕ ਕਰ ਸਕਦੇ ਹੋ, ਫੀਟਿੰਗ ਵਾਲਾ ਇਹਨੂੰ ਲੇਵਾ ਲੱਗਿਆ ਵਾ, ਬਹੁਤ ਸੋਹਣਾ, ਪੂਰੀ ਵਿਥਰੀ।
ਵੱਡੀ ਬੁੱਢੀ ਵਾਲੀ ਆ ਬੜ ਯਾਰ।
ਹੂੰ ਸਹੀ ਗੱਲ ਆ। ਬਾਕੀ ਥਣ ਵੀ ਬੜਾ ਚੰਗਾ ਆ ਗਿਆ ਹਨਾ।
ਥਾਂ ਯਾਰ ਬੜਾ ਚੰਗਾ ਲੱਗਿਆ।
ਸਹੀ ਗੱਲ ਆ। ਥਣਾਂ ਦਾ ਗੈਪ ਬਾਈ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਥਣ ਲੱਗਿਆ ਵਾ। ਇਹ ਨਹੀਂ ਹੈਗਾ ਵੀ ਕੋਈ ਫੋਟ ਆ ਜਾਂ ਸਾਂਗ ਆ ਵਿੱਚ ਕਿ ਨਹੀਂ।
ਨਾ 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 ਨਾ।
ਸਹੀ ਗੱਲ ਆ ਬਾਈ। ਧਾਰਾਂ ਬਾਈ ਕਹਿੰਦਾ ਆਪਾਂ ਬਾਈ ਮਾਰ ਕੇ ਦਿਖਾਣਾ। ਜੈਸੇ ਮੁੱਲ ਬਾਈ ਕੀ ਰਹੂ ਇਹਦਾ ਫਿਰ?
ਮੁੱਲ ਆ ਯਾਰ, ਮੁੱਲ ਕੋਈ ਪੈਂਹਠ ਸਤਾਹਠ ਸੱਤਰ ਜਿੰਨਾ ਮਰਜ਼ੀ ਕਰਾ ਲੈ, ਸਾਢੇ ਤਰੇਹਠ ਹਜ਼ਾਰ ਰੁਪਏ ਲੈਣਾ।
ਸਾਢੇ ਤਰੇਹਠ।
ਹਾਂ।
ਚੱਕੋ ਬਾਈ, ਮੁੱਲ ਕਰਾਉਣ ਨੂੰ ਪੈਂਹਠ ਸੱਤਰ ਜਿੰਨਾ ਮਰਜ਼ੀ ਕਰਾਈ ਚੱਲੋ ਬਾਈ ਕਹਿੰਦਾ ਸਾਢੇ ਤਰੇਹਠ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ ਆਪਾਂ।
ਹੂੰ।
ਠੰਡੀ ਬਹੁਤ ਆ ਦੱਸਿਆ ਨਾ ਬਾਈ।
ਬਾਹਲੀ ਨਹੀਂ ਆਇਆ ਯਾਰ।
ਹੂੰ ਠੰਡੀ ਠੰਡੀ ਬਾਈ ਦੇਖ ਸਕਦੇ ਫੁੱਲ ਆ ਕਰਮ ਵਾਲੀ।
ਹੂੰ।
ਬਾਕੀ ਬੱਚਾ ਵੀ ਯਾਰ ਨਾ ਮੈਂ ਕਹਿੰਦਾ ਡਾਇਮੰਡ ਪੀਸ ਹੀ।
ਬੱਚਾ ਬੜਾ ਚੰਗਾ ਹੈਗਾ।
ਹੂੰ ਆ ਵੱਡੀ ਆ, ਕੋਈ ਵੀਰਾ ਨਾ ਮੰਨ ਕੇ ਵੀ ਛੋਟੀ ਜਿਹੀ ਬੱਚੀ ਆ।
ਨਾ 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 ਛੋਟੀ ਨਾ ਮੰਨ ਕੇ ਅਗਲਾ।
ਹੂੰ ਬਾਕੀ ਬੱਚਾ ਬੜਾ ਚੰਗਾ ਵੱਡਾ ਪਾਇਆ ਮਗਰ ਕਰਮ ਵਾਲੀ ਨੇ।
ਬੱਚਾ ਪੂਰਾ ਵੱਡਾ ਗਾ।
ਬਾਕੀ ਸਫਾਈ ਸਫੂਈ ਲੇਵੇ ਦੀ ਮੈਂ ਕਹਿਣਾ ਨਾ ਕਿਆ ਬਾਤ ਆ, ਬਹੁਤ ਸਫਾਈ।
ਬੜੀ ਸੋਹਣੀ ਸਫਾਈ ਆ।
ਹੂੰ ਲੈ ਚੋਣ ਚ ਵਾਪਸ ਨੂੰ ਕਰਾਣੇ ਬਾਈ ਚੈੱਕ ਇਹਦਾ ਕਰਮ ਵਾਲੀ ਦਾ, ਠੰਡੀ ਠੰਡੀ ਦੇਖ ਸਕਦੇ। ਲੈ ਬਾਈ ਬੜਾ ਚੰਗਾ ਚੋਣ ਆ ਜੱਸਿਆ ਨਾ।
ਬੜਾ ਨਹੀਂ ਆਇਆ ਚੰਗਾ ਝੋਨਾ।
ਹੂੰ ਸਹੀ ਗੱਲ ਹੈ, ਮੋਟੀ ਮੋਟੀ ਚਵਾਈ, ਕਹਿਣਾ ਕੁਛ ਨਹੀਂ ਬਾਈ।
ਨੋ ਨੋ ਨੋ।
ਸਹੀ ਗੱਲ ਹੈ। ਬਾਕੀ ਮੁੱਲ ਬਾਈ ਦੇ ਬਾਈ ਅੱਗੇ ਵੀ ਖਿੱਚ ਕੇ ਹੁੰਦੇ ਤੇ ਮੁੱਲ ਬਾਈ ਨੇ ਅੱਜ ਵੀ ਖਿੱਚ ਕੇ ਰੱਖਿਆ ਕਿ ਨਹੀਂ ਜੱਸਿਆ?
ਹਾਂ ਜਮਾ।
ਲੈ ਬਾਈ ਕਿਆ ਬਾਤ ਆ।
ਚੋਣ ਤਾਂ ਬੜਾ ਨਹੀਂ ਆਇਆ ਚੰਗਾ ਬਈ ਮੇਰਾ।
ਹੂੰ ਬਾਕੀ ਦੁੱਧ ਵੀ ਫੈਟ ਵਾਲਾ ਹੋਊਗਾ ਹਨਾ, ਗਾੜਾ ਦੁੱਧ ਦਊਗੀ ਜਦੋਂ ਦਊਗੀ, ਬਹੁਤ ਚੰਗਾ ਦੁੱਧ ਹੋਊਗਾ।
ਹਾਂ, ਦੁੱਧ ਵੀ ਫੈਟ ਵਾਲਾ ਹੋਊਗਾ। ਬਾਕੀ ਥਾਣੀ ਬੜਾ ਚੰਗਾ, ਕੋਲ ਨੇੜੇ ਕਰਕੇ ਥਾਣ ਦਿਖਾ ਦੇ।
ਹੂੰ ਬੜਾ ਚੰਗਾ, ਸਹੀ ਗੱਲ ਲੈ।
ਥਾਣੀ ਬੜਾ ਚੰਗਾ ਹੈਗਾ।
ਡਰਦੀ ਡੁਰਦੀ ਵੀ ਨਹੀਂ ਕਰਮ ਵਾਲੀ, ਜਮਾਂ ਠੰਡੀ ਠੰਡੀ ਫੁੱਲ ਆ ਲੈ।
ਨੋ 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 ਨੋ।
ਹੂੰ ਸਹੀ ਗੱਲ ਆ, ਕਿਆ ਬਾਤ ਆ, ਬਹੁਤ ਚੰਗਾ ਥਣ, ਪੂਰੀ ਬਿੱਥੀ ਤੇ ਬਾਈ ਥਣ ਲੱਗਿਆ ਵਗਾ।
ਥਾਣੀ ਬੜਾ ਨਹੀਂ ਆਇਆ ਚੰਗਾ।
ਮੁੱਲ ਬਾਈ ਦੇ ਬਾਈ ਅੱਗੇ ਵੀ ਜਾਇਜ਼ ਹੁੰਦੇ ਆ, ਮੁੱਲ ਖੈਰ ਬਾਈ ਨੇ ਅੱਜ ਵੀ ਬਾਈ ਲੈਣ ਦੇਣੀ ਰੱਖਿਆ।
ਬਾਕੀ ਦੁੱਧ ਵਾਲੀ ਹੈ ਨਾ ਗਾਂ ਬੈੜ ਯਾਰ, ਠੀਕ ਹੈ ਨਾ, ਲੇਵੇ ਨਹੀਂ ਮਿਲਦਾ ਐਡਾ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ। ਤੇ ਜੱਸੇ ਅੱਗੇ ਇਧਰੋਂ ਬਾਈ ਦੋ ਨੰਬਰ ਤੇ ਕਿਹੜਾ ਸੂਆ ਆ ਗਈ?
ਇਹ ਭਲੂਣ ਸੂਈ ਆ, ਇਹ ਵੀ ਗੱਲ ਹੱਥ ਦੀ ਸੂਈ ਵੀ ਆ।
ਇਹ ਕਦੋਂ ਸੂਈ ਆ ਬਾਈ? ਇਹ ਵੀ ਕੱਲ ਹੱਥ ਦੀ ਸੂਈ ਆ।
ਹਾਂ,
ਠੀਕ ਹੈ ਬਾਈ, ਇਹਦੀ ਜੇਰਾ ਪਈ ਆ।
ਇਹਦੀ ਆ ਪਈ ਆ,
ਠੀਕ ਹੈ ਬਾਈ, ਇਹਦੀ ਜੇਰਾ ਪਈ ਆ। ਬੱਚਾ ਇਹਦੇ ਮਗਰ ਵੀ ਬੱਸੀ ਆ ਨਾ, ਬੱਸੀ ਦਿਖਾਈਏ ਮਾੜੀ ਜਿਹੀ ਤੈਨੂੰ ਕਰੀ।
ਇਹਦੇ ਮਗਰ ਵੀ ਬੱਚੀ ਹੈਗੀ,
ਜਰਸੀ ਦਾ ਬੱਚਾ ਦੇਗੀ ਹੈ ਨਾ, ਸਹੀ ਗੱਲ ਆ, ਬੱਚਾ ਇਹ ਦੇਗੀ ਜਰਸੀ ਦਾ ਬਾਈ।
ਜਰਸੀ ਦਾ ਬੱਚਾ। ਹਾਂ,
ਨਾੜੂ ਨੂੜੂ ਚੈੱਕ ਕਰ ਸਕਦੇ ਹੋ ਨਾਲ। ਤੇ ਕਿੰਨਾ ਕੁ ਬੋਲਾ ਕੱਢਿਆ ਜੱਸੇ ਦਾ ਬਾਈ?
ਇਹ ਦੋ ਕਿਲੋ ਰਾਤ ਕੱਢਤਾ ਸੀ, ਚਾਰ ਕਿਲੋ ਤੜਕੇ ਕੱਢਤਾ ਸੀ ਬੜਾ।
ਕਿੰਨਾ ਕੁ ਦੁੱਧ ਪਾ ਦੂ ਬਾਈ?
ਸਤਾਰਾਂ ਅਠਾਰਾਂ ਕਿਲੋ ਦੁੱਧ ਪਾ ਦੂ ਬੱਚੀ, ਜਾਨ ਵਾਲੀ ਹੈਗੀ।
ਠੀਕ ਆ, ਮੈਂ ਕਹਣਾ ਜਮਾ ਬੰਦ ਲੇਵੇ ਦੀ ਆ ਨਾ।
ਪੰਜ ਲੇਵੇ ਲੇਵਾ ਹੀ ਬੜਾ ਸੋਹਣਾ ਹੈਗਾ, ਬੜਾ ਬੜਾ ਸੋਹਣਾ ਲੇਵਾ ਹੈਗਾ।
ਹੂੰ ਸਹੀ ਗੱਲ ਆ, ਟਾਇਟ ਤੇ ਫਿਟਨੈਸ ਵਾਲਾ ਲੇਵਾ, ਖੁੱਚਾਂ ਤੋਂ ਤਾਹਾਂ ਫਿਕਸ ਵਾ ਨਾ।
ਹੂੰ ਫਟ ਪਤ
ਮੈਨੂੰ ਲੱਗਦਾ ਯਾਰ ਚਾਹੇ ਅੱਠ ਸੂਏ ਸੂਪੇ ਤੇ ਦਸ, ਇਹ ਲੇਵਾ ਨਹੀਂ ਲਮਕਦਾ ਇਹਦਾ ਹਨਾ, ਇਹਨੇ ਐਂ ਹੀ ਰਹਿਣਾ।
ਨਾ ਨਾ ਕਿੰਨਾ ਮਰਜੀ, ਨਾ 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 ਜਮੀ ਥਣ ਤੁਹਾਨੂੰ ਬੜਾ ਚੰਗਾ ਨਹੀਂ ਆ ਜਾ।
ਸਹੀ ਗੱਲ ਆ ਲੈ। ਹੂੰ ਇੱਕ ਨੰਬਰ ਥਣ, ਪੂਰੀ ਵਿੱਥੀ ਦਾ ਥਣ, ਗੁਲਾਬੀ ਥਣ ਲੱਗਿਆ ਵਾ।
ਹੂੰ
ਖੋਲ ਦੇ ਜੱਸਿਆ, ਤੋਰ ਦੇ ਬਈ ਖੋਲ ਕੇ। ਬਾਕੀ ਬਾਈ ਗੱਲ ਮੇਨ ਆ ਨਾ, ਬੱਚੇ ਵੀ ਬੱਸੀਆਂ ਯਾਰ ਹਨਾ।
ਬਸ ਲਾ ਲਿੱਸੀਆਂ ਆ, ਬੜਾ ਨਹੀਂ ਯਾਰ ਕੋਈ ਐ ਨਾ ਕਹਦੇ, ਜਾਨ ਵਾਲੀਆਂ ਬੜਾ ਹੀ।
ਸਹੀ ਗੱਲ ਹੈ। ਲੈ ਕੁਆਲਿਟੀ ਦੇਖੋ ਇਹਦੀ, ਬੋਦੀ ਬਾਦੀ ਚੈੱਕ ਕਰ ਸਕਦੇ ਹੋ ਬੱਸੀ ਦੀ, ਇੱਕ ਨੰਬਰ ਆ, ਕੱਦ ਵਾਲੀ ਹੈਗੀ। ਬਾਕੀ ਤੋਰਾ ਤਾਰਾ ਵੀ ਇੱਕ ਨੰਬਰ ਆ ਗਿਆ।
ਹਾਂ ਹੂੰ
ਪ੍ਰਿੰਟ ਚੈੱਕ ਕਰ ਸਕਦੇ ਹੋ, ਸੁਨੱਖਪਣਾ। ਬਾਕੀ ਲੇਵਿਆਂ ਦੀ ਗੱਲ ਕਰੀਏ ਨਾ, ਲੇਵੇ ਬਹੁਤ ਚੰਗੇ ਆ ਗਏ।
ਬਾਹਲੇ ਚੰਗੇ ਲੇਵੇ ਆ।
ਹੂੰ ਫਿਟਨੈਸ ਵਾਲੇ ਲੇਵੇ ਆ ਗਏ, ਥਣ ਵੀ ਇੱਕ ਨੰਬਰ ਆ ਗਿਆ।
ਹਾਂ,
ਮੁੱਲ ਜੱਸੇ ਦਾ ਬਾਈ
ਇਹ ਪਚਵੰਜਾ ਹਜ਼ਾਰ ਦੀ ਵੜ ਦੇ ਦਾਂ।
ਪਚਵੰਜਾ ਹਜ਼ਾਰ ਦੀ।
ਹਾਂ
ਚੱਕੋ ਬਾਈ, ਅੱਜ ਬਾਈ ਕਹਿੰਦਾ ਇਹ ਦੇ ਦਾਂਗੇ ਆਪਾਂ ਪਚਵੰਜਾ ਹਜ਼ਾਰ ਦੀ। ਮੁੱਲ ਖੈਰ ਅੱਗੇ ਵੀ ਬਾਈ ਲੈਣ ਦੇਣੀ ਕਰਦਾ ਤੇ ਮੁੱਲ ਅੱਜ ਵੀ ਲੈਣ ਦੇਣੀ ਕਰੂਗਾ। ਧਾਰਾ ਮਾਰੇਗਾ ਬਾਈ?
ਹਾਂ ਹਾਂ ਹਾਂ
ਮਾਰ ਦੋ। ਲੈ ਬਾਈ ਠੰਡੀ ਠੰਡੀ ਦੇਖੋ ਯਾਰ, ਕਹਿਣਾ ਨਾਲ ਦੀ ਨਾਲ ਜੱਸੇ ਉਤਰਿਆ ਹੀ ਹੈ ਨਾ।
ਨਾਲ ਦੀ ਨਾਲ ਉਤਰ ਆਉਂਦੀ ਆ।
ਹੂੰ ਸਹੀ ਗੱਲ ਹੈ। ਲੈ ਬਾਕੀ ਲੇਵਾ ਯਾਰ ਜਿੰਨਾ ਮਗਰ ਨੂੰ ਉਨਾ ਹੀ ਮੂਹਰ ਨੂੰ ਕਿ ਨਹੀਂ।
ਉਹਨਾਂ ਹੀ ਮੂਰ ਨੂੰ ਮੈਂ ਕਿਹਾ ਲੇਵਾ ਤਾਂ ਬੜਾ ਸੋਹਣਾ ਫਿਟਿੰਗ ਵਾਲਾ ਲੇਵਾ ਯਾਰ।
ਹੂੰ ਸਹੀ ਗੱਲ ਆ ਬਾਈ। ਲੈ ਚੋਣ ਜਵਾ ਦੇਖੋ
ਹੁਣ ਤਾਂ ਬੜਾ ਨਹੀਂ ਆਇਆ ਚੰਗਾ ਲੱਗਿਆ।
ਜੱਸਿਆ, ਗੁੱਥੀਆਂ ਪੱਟਣ ਵਾਲਾ ਹੈਗਾ ਨਾ ਚੋਣ ਜਵਾ।
ਹਾਂ,
ਸਹੀ ਗੱਲ ਆ ਬਾਈ। ਲੈ ਕਿਆ ਬਾਤ।
ਚੋਣ ਤਾਂ ਯਾਰ ਦੋਨੇ ਤਿੰਨੇ ਬੈੜਾਂ ਨੂੰ ਨਾ ਚਾਰਾਂ ਨੂੰ ਹੱਥ ਨਾਲ ਲਾਵੇ ਅਗਲਾ, ਆਪਣੀ ਘਰ ਤੱਕ ਦੀ ਵੀ ਗਾਰੰਟੀ ਹੋਵੇ ਅਗਲੇ ਦੀ।
ਹੂੰ ਲੈ ਬਾਈ ਦੇਖੋ ਚੋਣ ਜਵਾ ਨਾ, ਬੱਚੇ ਦਾ ਕਰਕੇ ਜਾਵੜੀ ਮੂਰੇ ਹਨਾ।
ਬਸ ਪੁੱਤ ਬਸ, ਉਹ ਕੁਛ ਨਹੀਂ।
ਕਿਆ ਬਾਤ।
ਬੜਾ ਸੋਹਣਾ ਲੇਵਾ ਯਾਰ। ਮੂਹਰੋਂ ਥਾਂ ਦਿਖਾਈ ਬਲਜਿੰਦਰ, ਮੂਹਰੋਂ ਥਾਂ ਦਿਖਾ,
ਹੂੰ ਹੂੰ ਲੈ ਬੜਾ ਚੰਗਾ ਥਣ ਲੱਗਿਆ ਵਾ, ਸਹੀ ਗੱਲ ਆ।
ਬੜਾ ਚੰਗਾ ਥਾਂ ਲੱਗਿਆ।
ਨਾਲੇ ਜਮਾ ਐ ਜਮਾ ਨਾ ਸਿੰਚ ਨਾ ਮਿਣ ਕੇ ਬਣਾਇਆ ਹੋਵੇ।
ਜਮਾ ਜਮਾ ਲੇਵਾ ਹੀ ਬੜਾ ਸੋਹਣਾ ਫੀਟਿੰਗ ਵਾਲਾ
ਹੂੰ ਸਹੀ ਗੱਲ ਆ ਬਾਈ, ਲੇਵਾ ਵੀ ਫੀਟਿੰਗ ਵਾਲਾ ਆ ਗਿਆ, ਬਹੁਤ ਸੋਹਣਾ ਥਣ।
ਲੇਵਾ ਵੇ,
ਲੇਵੇ ਦੀ ਫਿਟਿੰਗ ਫੁਟਿੰਗ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ ਗਈ।
ਬੜੀ ਚੰਗੀ ਹੈਗੀ, ਰੰਗ ਰੂਪ ਫੁੱਲ ਆ ਗਿਆ।
ਰੰਗ ਰੂਪ ਵੀ ਬਹੁਤ ਪਿਆਰਾ ਆ ਗਿਆ ਕਰਮ ਵਾਲੀ ਦਾ। ਤੇ ਜੱਸੇ ਅੱਗੇ ਤਿੰਨ ਨੰਬਰ ਤੇ ਜਰਸੀ ਦਾ ਨਗੀਨਾ ਆ ਗਿਆ, ਕਾਫੀ ਕਲਰ ਮੰਨੀਏ ਕੌਲੇ ਨਾ।
ਹਾਂ, ਕਾਫੀ ਕਲਰ ਮੰਨ ਲਾ,
ਹੂੰ
ਫੇਸ ਫੂਸ ਬੜਾ ਸੋਹਣਾ ਬੈਠਦਾ।
ਤੇ ਕਿਹੜਾ ਸੂਆ ਜੱਸੇ?
ਭਲੂਣ ਸੁੰਦੀ ਆ, ਮੂੰਹੋਂ ਖੀਰੀ ਆ, ਜਮਾ ਦੁੱਧ ਵਾਲੇ ਦੰਦ ਆ ਗਏ, ਹਜੇ ਸਿੱਟੇ ਵੀ ਨਹੀਂ ਦੰਦ, ਪਲੀ ਵੀ ਨਹੀਂ ਅਜੇ, ਬੜੀ ਆ,
ਪਲੂਣ ਸੂਈ, ਜਮਾ ਖੀਰੀ ਦੰਦੋਂ। ਤੇ ਮੈਂ ਕਹਣਾ ਯਾਰ ਭਲੀ ਵੀ ਦੇਖੋ ਹਨਾ, ਤੇ ਲੇਵਾ ਦੇਖ ਯਾਰ, ਕਿਆ ਬਾਤ ਆ, ਠੰਡੀ ਵਾਲੀ ਹੈ ਯਾਰ ਹਨਾ।
ਬੜੀ ਨਹੀਂ ਆਇਆ, ਠੰਡੀ ਆ, ਕੋਈ ਚੱਕਰ ਹੀ ਨਹੀਂ।
ਹੂੰ ਠੰਡੀ ਦੇਖੋ ਕਰਮ ਵਾਲੀ ਫੁੱਲ ਆ, ਅਸਲ ਵਿੱਚ ਬਰੀਡ ਬਰੀਡ ਦੀ ਗੱਲ ਆ ਹਨਾ।
ਲੈ ਬਰੀਡ ਬਰੀਡ ਦੀ ਗੱਲ ਆ।
ਸਹੀ ਗੱਲ ਆ। ਲੈ ਥਣਾ ਥਣਾ ਦਾ ਸਾਈਜ਼ ਸੂਜ ਨਾ ਇੱਕ ਨੰਬਰ ਆ ਗਿਆ, ਬਹੁਤ ਚੰਗਾ ਬਾਈ ਥਣ।
ਲੈ ਮੈਂ ਮੈਂ ਭਾਵੇਂ ਚੋਣ ਲੱਗ ਜਾ ਬੈਠ ਨੂੰ ਯਾਰ,
ਸਹੀ ਗੱਲ ਲੈ, ਬਾਹਲੀ ਕੂਨੀ ਵਹਿੜ ਆ ਨਾ।
ਬਾਲੀ ਕੂਨੀ ਬੈੜ ਆ
ਸਹੀ ਗੱਲ ਆ। ਜੈਸੇ ਲੈ ਐਂ ਕਰ ਖੋਲ ਦੇ ਤੇ ਆਪਾਂ ਨੂੰ ਦਿਖਾਈਏ ਵੀ ਬਈ ਇਹ ਕੀ ਚੀਜ਼ ਆ ਯਾਰ, ਇਹ ਅਸਲ ਵਿੱਚ ਕੋਈ ਚੀਜ਼ ਆ।
ਜੀ ਆ। ਹਾਂ, ਅਗਲੇ ਪਰਖ ਵਾਲੇ ਬੰਦੇ ਨੂੰ ਪਤਾ ਲੱਗਦਾ ਵੀ ਕੀ ਆ ਇਹ,
ਹੂੰ ਸਹੀ ਗੱਲ ਆ, ਪਰਖ ਵਾਲੇ ਬੰਦੇ ਨੂੰ। ਬਾਕੀ ਕੁਆਲਿਟੀ ਵਾਲਾ ਕੁਆਲਿਟੀ ਵਾਲਾ ਬੱਚਾ ਹੈਗਾ।
ਕੁਆਲਿਟੀ ਵਾਲਾ ਬੱਚਾ ਹੈਗਾ।
ਜੈਸੇ ਜੇ ਖੀਰੀ ਆ ਯਾਰ, ਕਾਦੀ ਵਾਲਾ ਜਾਊ ਫਿਰ ਤਾਂ।
ਬਹੁਤ ਜਾਊ ਕੱਦ ਫੜ ਜਾ ਪੁੱਤ।
ਹੂੰ ਪੂਰੀ ਵੱਡੀ ਬਣਨਾ ਹਨਾ, ਸਕੀਨ ਵੱਸੀ ਕਹਿ ਸਕਦੇ ਆ ਪੂਰੀ।
ਹਾਂ,
ਬਾਕੀ ਗੁੰਦਮੇ ਸਰੀਰ ਦੀ ਕੱਲਾ ਕੱਲਾ ਅੰਗ ਪੂਰਾ ਸੋਹਣਾ ਅੰਗ ਲੱਗਿਆ ਵਾ।
ਬਾਕੀ ਯਾਰ ਬੱਚੀ ਇੰਨੀ ਨਹੀਂ ਆਇਆ ਜੀ, ਠੰਡੀ ਆ ਨਾ, ਫੇਰ ਦਿਖਾ ਦੇ।
ਲੈ ਮਾੜਾ ਜਿਹਾ ਮੂੰਹ ਦਿਖਾ ਦਈਏ ਬਾਈ, ਕਈ ਵਾਰ ਐ ਹੁੰਦਾ ਵੀ ਕ੍ਰਾਸ ਨਾ ਹੋਵੇ। ਮੂੰਹ ਦੇਖੋ, ਕੌਲੀ 'ਚ ਪਾਣੀ ਪਿਆ ਤਾਂ ਮੈਂ ਕਹਿਣਾ ਐਡਾ ਕੁ।
ਨਾ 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 ਨਾ, ਕ੍ਰਾਸ ਵਾਲਾ ਤਾਂ ਕੰਮ ਹੀ ਨਹੀਂ ਇਹਦਾ ਕੋਈ।
ਹੂੰ ਨਿੱਕਾ ਜਿਹਾ ਮੂੰਹ, ਜਮਾ ਬੋਦੀ ਬਾਦੀ ਫੁੱਲ ਚੰਗੀ ਆ।
ਐ ਉੱਤੇ ਸੱਟ ਕੇ ਐ ਕਿਤੇ ਵੀ ਨਹੀਂ ਬੈਠ ਜਾਂਦੀ ਐ।
ਹੂੰ ਬਾਹਲੀ ਠੰਡੀ ਆ ਹਨਾ।
ਹੂੰ ਆ ਜਾ।
ਸਹੀ ਗੱਲ ਆ ਬਾਈ, ਇੱਕ ਤਰ੍ਹਾਂ ਦਾ ਡਾਇਮੰਡ ਪੀਸ ਆ ਬਾਈ, ਜਮਾ ਟੌਪ ਦਾ ਨਗੀਨਾ।
ਹੂੰ ਆ ਜਾ।
ਤੇ ਮੁੱਲ ਦੱਸ ਜੱਸੇ, ਮੁੱਲ ਤਾਂ ਨਹੀਂ ਬਾਹਲਾ ਹੋਣਾ ਇਹਦਾ?
ਨਹੀਂ, ਮੁੱਲ ਨਹੀਂ ਬਾਹਲਾ ਕਰਦੇ, ਤਰਵੰਜਾ ਹਜ਼ਾਰ ਦੀ ਵੱਢ ਦੇ ਦਾਂਗੇ।
ਕਿੰਨਾ ਮੁੱਲ ਆ? ਤਰਵੰਜਾ ਦੀ।
ਹਾਂ।
ਚੱਕੋ ਬਾਈ, ਦੰਦੋਂ ਖੀਰੀ ਮਿਲ ਜੂਗੀ, ਤਰਵੰਜਾ ਹਜ਼ਾਰ ਰੁਪਏ ਦਾ ਤੁਹਾਨੂੰ ਇਹ ਡਾਇਮੰਡ ਪੀਸ ਮਿਲ ਜਾਣਾ। ਬਾਕੀ ਹੁਣ ਤੁਸੀਂ ਕੁਆਲਿਟੀ ਚੈੱਕ ਕਰੋ ਵੱਸੀ ਦੀ, ਮੈਂ ਕਹਿਣਾ ਵੀ ਰੰਗ ਰੂਪ ਕੱਲਾ ਕੱਲਾ ਅੰਗ ਲੱਗਿਆ ਵਾ, ਬੜਾ ਸੋਹਣਾ ਵੱਸੀ ਨੂੰ।
ਹੂੰ
ਮੁੱਲ ਤਾਂ ਬਾਈ ਦਾ ਲੈਣ ਦੇਣੀ ਆ ਬਾਈ, ਐ ਮੰਨ ਲਓ ਵੀ ਵੱਸੀ ਵਾਲਾ ਮੁੱਲ ਹੀ ਕਰਦਾ ਕਿ ਨਹੀਂ।
ਬੱਚਿਆਂ ਵਾਲਾ ਮੁੱਲ ਕਰਤਾ।
ਸਹੀ ਗੱਲ ਆ ਬਾਈ। ਤੇ ਜੈਸੇ ਕਿੰਨੇ ਦਿਨ ਲੈ ਜੂ ਬਾਈ,
ਇਹ ਦੋ ਤੋਂ ਚਾਰ ਪੰਜ ਦਿਨ ਲੈ ਜੂ ਬੈੜ, ਜਿਹੜੇ ਹਿਸਾਬ ਨਾਲ ਲੇਵੇ ਲੂ ਦਾ ਢਾਂਚਾ, ਅਠਾਰਾਂ ਉੱਨੀ ਕਿਲੋ ਦੁੱਧ ਪਾ ਦੂ ਬੱਚੀ।
ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ ਜਾਂ? ਠੀਕ ਹੈ ਬਾਈ।
ਹਾਂ,
ਤੇ ਜੈਸੇ ਅੱਗੇ ਬਾਈ ਲਾਸਟ ਤੇ ਚਾਰ ਨੰਬਰ ਕਿਹੜਾ ਸੂਆ ਆ ਗਿਆ?
ਇਹ ਭਲੂਣ ਸੁੰਦੀ ਆ।
ਇਹ ਵੀ ਪਲੂਣ।
ਹਾਂ, ਇਹ ਦੋ ਚਾਰ ਦਿਨ ਲੈ ਜੂ ਇਹ ਵੀ ਬੈੜ।
ਇਹ ਕਿੰਨੇ ਕੁ ਟਾਈਮ ਦੀ ਕੱਚੀ ਹੈ ਬਾਈ? ਠੀਕ ਆ, ਥਣ ਥਣ ਬੜਾ ਚੰਗਾ ਆ ਗਿਆ ਇਹਨੂੰ ਮੈਂ ਨਾ।
ਹਾਂ, ਥਣ ਤੁਹਾਨੂੰ ਬਾਹਲਾ ਚੰਗਾ ਹੈਗਾ। ਲੈ ਠੰਡੀ ਤੇ ਵੀ ਫੁੱਲ ਆ, ਨਹੀਂ ਆਇਆ ਜੀ ਮੈਂ ਕਿਹਾ ਇਹ ਦੋਂਦੀ ਆ ਮੂੰਹੋਂ।
ਹੂੰ ਲੈ ਠੰਡੀ ਮੈਂ ਕਹਿਣਾ ਇਹ ਵੀ ਬਰਫ ਚੱਲਦੀ ਹੈ ਨਾ। ਸਹੀ। ਹੂੰ ਇਹ ਵੀ ਦੋ ਦੰਦ ਆ, ਇਹ ਦੋ ਦੰਦ ਆ, ਉਹ ਖੀਰੀ, ਇਹ ਦੋ ਦੰਦ।
ਹਾਂ ਹੂੰ ਇਧਰੋਂ ਪੁੱਤ,
ਲੇਵਾ ਦੇਖੋ ਬਹੁਤ ਸੋਹਣਾ ਤਿਆਰ ਕਰੂ।
ਬੜਾ ਸੋਹਣਾ ਫਿਟਿੰਗ ਵਾਲਾ ਲੇਵਾ, ਚਾਰ ਪੰਜ ਦਿਨ ਲੈ ਜੂ।
ਕਿੰਨੇ ਕੁ ਦਿਨ ਲੈ ਜੂ? ਠੀਕ ਆ, ਚਾਰ ਪੰਜ ਦਿਨਾਂ ਦੀ ਬਾਈ ਕੱਚੀ ਆ, ਬਾਹਲਾ ਚੰਗਾ ਥਣ ਆ।
ਬਾਕੀ ਥਣ ਤੁਹਾਨੂੰ ਬਾਹਲਾ ਚੰਗਾ ਕੱਢਦੀ ਆ ਯਾਰ।
ਸਹੀ ਗੱਲ ਆ। ਲੈ ਜੱਸਿਆ ਖੋਲ ਦੇ ਬਾਈ ਇਹਨੂੰ ਵੀ, ਤੋਰ ਦੇ ਮਾੜੀ ਜਿਹੀ ਖੋਲ ਕੇ ਤੋਰ ਦੇ ਬਾਈ ਲੰਮੀ।
ਹੂੰ
ਤੋਰਾ ਤਾਰਾ ਇਹਦਾ ਵੀ ਬਾਈ ਇੱਕ ਨੰਬਰ।
ਜਾਤ ਵਾਲੀ ਬੈੜ ਆ ਵੀ, ਜਾਤ ਜੁੱਤ ਦੇਖ ਬੈੜ ਦੀ।
ਹੂੰ, ਸਹੀ ਗੱਲ ਆ। ਲੈ ਜਾਤ ਕੁਆਲਿਟੀ ਦੇਖ ਸਕਦੇ ਹੋ ਬਾਈ, ਬਾਹਲੀ ਆ ਬੈਠ ਤੇ, ਬਹੁਤ ਚੰਗਾ ਥਣ ਥਣ ਲੱਗਿਆ ਹੋਇਆ ਕਰਮ ਵਾਲੀ ਨੂੰ।
ਨਹੀਂ ਆਏ ਵਾਲੀ ਹਾਂ ਨਹੀਂ ਆ ਚੰਗਾ, ਛੋਟੀ ਜਿਹੀ ਨਾ ਮੰਨੇ ਅਗਲਾ, ਐਂ ਵੀ ਨਹੀਂ ਬਈ।
ਹੂੰ, ਸਹੀ ਗੱਲ ਆ, ਛੋਟੀ ਜਿਹੀ ਨਾ ਮੰਨਿਓ, ਥਣਾ ਥਣਾ ਦਾ ਗੈਪ ਵੀ ਬਹੁਤ ਚੰਗਾ।
ਹਾਂ ਲੈ ਬੜਾ ਚੰਗਾ ਯਾਰ, ਲੈ ਹਜੇ ਸੁਣਦੀ ਨਹੀਂ ਬੈੜ, ਬਾਕੀ ਠੰਡੀ ਆ ਬਾਹਲੀ, ਨਹੀਂ ਆ ਠੰਡੀ ਆ।
ਸਹੀ ਗੱਲ ਆ। ਹੂੰ, ਬਾਕੀ ਇਹ ਠੰਡੀ ਦੇ ਲਾ ਨਾ ਕਿੰਨੀ ਆ, ਜਿਵੇਂ ਪਲੂਣ ਹੁੰਦੀ ਆ, ਪਸ਼ੂ ਨੂੰ ਖੜਨ ਦਾ ਪਤਾ ਨਹੀਂ, ਮੌਜ ਨਾ ਖੜੀ ਆ, ਕੋਈ ਦਿੱਕਤ ਹੀ ਨਹੀਂ।
ਨੋ ਨਾ ਨਾ ਆਰਾਮ ਨਾਲ ਪੂਛ ਚੱਕ ਕੇ ਖੜ ਗਈ ਯਾਰ।
ਤੇ ਜੱਸੇ ਇਹਦਾ ਮੁੱਲ ਬਈ ਅੱਜ ਫਿਰ
ਮੁੱਲ ਕੋਈ ਚਾਲੀ ਕਰਾ ਲੈ, ਬਿਆਲੀ ਕਰਾ ਲੈ, ਅਠੱਤੀ ਹਜ਼ਾਰ ਰੁਪਏ ਲੈਣਾ।
ਅਠੱਤੀ।
ਹਾਂ।
ਚੱਕੋ ਬਾਈ, ਅਠੱਤੀ ਹਜ਼ਾਰ ਰੁਪਏ ਦੀ ਤੁਹਾਨੂੰ ਇਹ ਬੈੜ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਖੈਰ ਬਾਈ ਨੇ ਸਾਰਿਆਂ ਦੀ ਬਾਈ ਜਾਇਜ਼ ਰੱਖਿਆ ਗਿਆ, ਮੁੱਲ ਅੱਗੇ ਵੀ ਬਾਈ ਦੇ ਜਾਇਜ਼ ਹੁੰਦੇ ਆ। ਠੰਡੀ ਠੰਡੀ ਫੁੱਲ ਕਰਮ ਵਾਲੀ, ਕਹਿਣਾ ਕੁਛ ਨਹੀਂ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਮੰਨ ਕੇ ਚੱਲੋ ਚਾਰਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।